ਜਿੱਦਾਂ ਕਹਿ ਲਓ ਬੰਗਾਲੀ ਸਵੀਟਸ, ਜਿਹਦੇ ਵਿੱਚ ਤੁਹਾਨੂੰ ਤੁਸੀਂ ਕਹਿ ਸਕਦੇ ਰਬੜੀ, ਜਿੱਦਾਂ ਉਹ ਲਿਜਾਂਦੇ ਨਾ ਮਲਾਈ, ਰਸ ਮਲਾਈ ਤੇ ਆ ਚਮਚਮ ਹੋ ਗਈ, ਮਤਲਬ ਇਹ ਚੀਜ਼ਾਂ ਜਿਹੜੀਆਂ ਆ, ਉਹ ਚੀਜ਼ਾਂ ਨੂੰ ਲਾਈਫ 2 ਦਿਨ ਹੈ, 2 ਡੇਜ਼। 2 ਡੇਜ਼ ਦਾ ਮਤਲਬ 48 ਘੰਟੇ। ਜੇ ਅੱਜ ਬਣਾ ਕੇ ਰੱਖੀ ਆ, ਹੁਣ ਤਿਆਰ ਕੀਤੀ ਆ, ਤਾਂ ਉਹਨੂੰ ਉਹਦਾ ਲਿਖਣਾ ਚਾਹੀਦਾ ਵੀ ਇੰਨੀ ਤਰੀਕ ਨੂੰ। ਮੈਂ ਤਾਂ ਕਹੂੰਗਾ ਟਾਈਮ ਵੀ ਪਾਉਣਾ ਚਾਹੀਦਾ।
ਇਹ ਕਾਨੂੰਨੀ, ਮੇਰਾ ਵਾਈਂਡ ਅਪ ਹੀ ਕਰ ਰਹੇ ਹਾਂ, ਇਹ ਕਾਨੂੰਨੀ ਜੁਰਮ ਹੈ ਡਾਕਟਰ ਸਾਹਿਬ, ਅਗਰ ਆਪਾਂ ਨਹੀਂ ਲਿਖਦੇ ਵੀ ਇਸ ਇੰਨੀ ਤਰੀਕ ਨੂੰ ਤਿਆਰ ਹੋਈ ਹੈ?
ਉਹਦਾ ਅਨਹਾਈਜੀਨ ਦਾ ਚਲਾਨ ਕੱਟਣਾ ਜਿਹੜਾ ਸਾਡੇ ਫੂਡ ਸੇਫਟੀ ਐਕਟ ਵਿੱਚ, ਫੂਡ ਸੇਫਟੀ ਸਟੈਂਡਰਡ ਐਕਟ ਵਿੱਚ ਤਾਂ ਇਹ ਆ ਵੀ ਉਹਦਾ ਜਿਹੜਾ ਜੇ ਉਹਨੇ ਡੇਟ ਨਹੀਂ ਲਿਖੀ ਤਾਂ ਉਹ ਸਬ ਸਟੈਂਡਰਡ ਵਿੱਚ ਆਊਗਾ, ਸੈਂਪਲਿੰਗ ਉਹਦੀ ਹੋ ਜਾਊਗੀ, ਸੈਂਪਲ ਭਰ ਕੇ ਚੱਲ ਜਾਊਗਾ, ਪਰ ਉਹਦਾ ਅਨਹਾਈਜੀਨ ਦਾ ਚਲਾਨ ਕੱਟ ਦੂਗੇ ਉੱਥੇ ਜਿਹੜਾ ਫੂਡ ਸੇਫਟੀ ਅਫਸਰ ਹੈ ਸਾਡੇ। ਉਹ ਅਨਹਾਈਜੀਨ ਚਲਾਨ ਦੇ ਵਿੱਚ ਉਹਨੂੰ ਅਨਸੇਫ ਚ ਨਹੀਂ ਉਹ ਆਉਣਾ ਰਿਜ਼ਲਟ ਉਹਦਾ, ਉਹਨੂੰ ਆਪਾਂ ਉਹਦੀ ਕਾਰਵਾਈ ਅਨਸੇਫ ਚ ਨਹੀਂ ਹੋਣੀ, ਉਹਦੀ ਕਾਰਵਾਈ ਹੋਣੀ ਸਬ ਸਟੈਂਡਰਡ ਵਾਲੇ ਚ। ਤੇ ਸਬ ਸਟੈਂਡਰਡ ਵਾਲਾ ਦੋ ਕੰਪੋਨੈਂਟ ਮੇਨ ਆ ਸਜ਼ਾ ਦੇ, ਇੱਕ ਅਨਸੇਫ ਹੈ, ਇੱਕ ਸਬ ਸਟੈਂਡਰਡ ਆ। ਜਿਹੜੀ ਵੀ ਚੀਜ਼ ਐਕਸਪਾਇਰੀ ਆ ਗਈ ਆ ਕੋਈ ਚੀਜ਼, ਇਹ ਆਉਣੀ ਸਬ ਸਟੈਂਡਰਡ ਚ। ਕਿਸੇ ਚੀਜ਼ 'ਚ ਫੈਟ ਘੱਟ ਪਾਈ ਗਈ, ਉਹ ਆਉਣੀ ਸਬ ਸਟੈਂਡਰਡ ਵਿੱਚ, ਹਨਾ? ਜਿਹੜੀ ਸਬ ਸਟੈਂਡਰਡ ਆ, ਉਹ ਡੀਸੀ ਏਡੀਸੀ ਦੇ ਕੇਸ ਲੱਗਦਾ ਤੇ ਸਿਰਫ ਜੁਰਮਾਨਾ ਹੁੰਦਾ। ਤੇ ਤੁਸੀਂ ਭਾਵੇਂ ਸਾਰੇ ਜੁਰਮਾਨੇ ਕਢਾ ਕੇ ਦੇਖ ਲਓ, ਉਹ 10,000 ਤੋਂ ਵੱਧ ਬਹੁਤਾ ਜੁਰਮਾਨਾ ਕਿਤੇ ਹੀ ਹੋਊਗੀ। ਕੋਈ ਐਗਜ਼ਾਮਪਲ ਵੀ ਕੋਈ ਵੱਡੀ ਕੰਪਨੀ ਨੂੰ 5 ਲੱਖ ਪਾਇਆ ਹੋਊ ਜਾਂ 2 ਲੱਖ ਪਾਇਆ ਹੋਊਗਾ। ਉਹ ਵੀ ਲੋਕੀ ਬੜੇ ਸਿਆਣੇ ਆ, ਲੋਕੀ ਲੰਬਾ ਖਿੱਚਣ ਲਈ ਟ੍ਰਾਈਬਿਊਨਲ 'ਚ ਕੇਸ ਪਾ ਦਿੰਦੇ, ਫਿਰ ਸਟੇਟ ਟ੍ਰਾਈਬਿਊਨਲ 'ਚ, ਉੱਥੇ ਫਿਰ ਜਾਈ ਜਾਓ, ਲੰਬਾ ਖਿੱਚੀ ਜਾਓ। ਮਤਲਬ ਸਾਡੇ ਜਿਹੜਾ ਫੂਡ ਸੇਫਟੀ ਅਫਸਰ, ਉਹਨੂੰ ਵੀ ਲੱਗਦਾ ਵੀ
ਕੋਈ ਸਖਤੀ, ਕੋਈ ਕਾਰਵਾਈ ਹੁੰਦੀ ਆ? ਦੁਕਾਨਦਾਰ ਡਰਦੇ ਨੇ? ਕਿਉਂਕਿ ਬੜੇ ਬੜੇ ਸ਼ੋਰੂਮ ਖੁੱਲ ਗਏ, ਬੜੇ ਲਾਸਟ ਸਵਾਲ ਆ, ਬੜੀਆਂ ਬੜੀਆਂ ਵੈਰਾਈਟੀਆਂ ਹੋ ਗਈਆਂ, ਪਰ ਕੋਈ ਡਰ ਡੰਡਿਆ?
ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਆ ਜਿਹੜੀ ਤੁਸੀਂ ਕਿਹਾ ਵੀ ਜਿਹੜੀ ਇਹਦੀ ਗੱਲ ਕੀਤੀ ਹੈ, ਡਰ। ਡਰ ਜਿਹੜਾ ਨਵਾਂ ਐਕਟ ਆਇਆ ਨਾ, ਫੂਡ ਸੇਫਟੀ ਸਟੈਂਡਰਡ ਐਕਟ 2006 ਆਇਆ, ਇਹਦੇ ਚ ਮੈਨੂੰ ਇਦਾਂ ਲੱਗਦਾ ਵੀ ਲੋਕਾਂ ਦਾ ਡਰ ਚੁੱਕਿਆ ਗਿਆ, ਫੂਡ ਵਾਲਿਆਂ ਦਾ, ਫੂਡ ਸੇਫਟੀ ਵਾਲਿਆਂ ਦਾ ਡਰ ਚੁੱਕਿਆ ਗਿਆ, ਬਹੁਤ ਘਟ ਗਿਆ ਡਰ। ਪ੍ਰੈਕਟੀਕਲੀ ਤੁਹਾਨੂੰ ਦੱਸਾਂ, ਮੈਨੂੰ ਇਦਾਂ ਲੱਗਦਾ ਹੁੰਦਾ ਵੀ ਯਾਰ ਇਹ ਜਿੰਨਾ ਐਕਟ ਬਣਾਇਆ, ਉਹਦੇ ਚ ਹੋਇਆ ਕੀ? ਇਹ ਚ ਐਕਟ ਦੇ ਵਿੱਚ ਡਰ ਇਦਾਂ ਚੁੱਕਿਆ ਗਿਆ ਵੀ ਹੁਣ ਦੇਖੋ ਤੁਸੀਂ ਇਹਦੇ ਚ ਇੱਕ ਚੀਜ਼ ਦੇਖੋ, ਡਰ ਚੁੱਕਿਆ ਗਿਆ। ਜਿਹੜੀ ਚੀਜ਼ ਦਾ ਡਰ ਐਡ ਹੋਣਾ ਸੀਗਾ, ਡਰ ਕਿਹਦਾ ਐਡ ਹੋਣਾ ਸੀ? ਕਿਉਂਕਿ ਬੈਕਟੀਰੀਅਲ ਗਰੋਥ ਜਾਂ ਕੋਈ ਫੰਗਲ ਗਰੋਥ, ਜਿਹਨੇ ਅਨਹਾਈਜੀਨ ਦਾ test food and drug lab ਚ ਖਰੜ ਚ ਲੱਗਣਾ ਸੀ, ਉਹ ਸੀ ਮਾਈਕਰੋ ਟੈਸਟਿੰਗ। ਮਾਈਕਰੋ ਟੈਸਟਿੰਗ ਵਾਸਤੇ ਇਨਫਰਾਸਟ੍ਰਕਚਰ ਆ ਗਿਆ ਸਾਡੇ ਬਾਹਰ ਪੈਰੀਫਰੀ ਚ, ਉੱਥੇ ਆ ਗਿਆ, ਲੈਬ ਚ ਨਹੀਂ ਕਹਿੰਦੇ ਆਇਆ ਅੱਜ ਤੱਕ। ਇਸੇ ਕਰਕੇ ਉਹ 4 ਸਾਲ, 3 ਸਾਲ ਹੋ ਗਏ ਆ, ਉਹ ਫਰਿੱਜਾਂ ਵੀ ਇਹਨਾਂ ਦੀਆਂ ਖਰਾਬ ਹੋ ਜਾਣੀਆਂ, ਸਭ ਕੁਝ ਸਿਸਟਮ, ਚਿੱਲਰ ਵੀ ਖਰਾਬ ਹੋ ਜਾਣੇ, ਜਿਹੜੇ ਕੈਰੀਅਰ ਆ ਕੋਲਡ ਚੇਨ ਮੇਨਟੇਨ ਕਰਨ ਵਾਲੇ, ਉਹ ਵੀ ਖਰਾਬ ਹੋ ਜਾਣੇ।